ਕਿਸਾਨਾਂ ਦੇ ਨਾਲ ਰਹਿ, ਕਿਸਾਨਾਂ ਦੀ ਗੱਲ ਕਰ, ਕਿਸਾਨਾਂ ਦੀ ਮਜ਼ਦੂਰਾਂ ਦੀ ਗੱਲ ਕਰ।
ਬਾਬਾ ਜੀ, ਇੱਥੇ ਫੋਟੋ ਨਹੀਂ ਆਣੀ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੜਾਈ ਦੀ ਸ਼ੁਰੂਆਤ ਆ ਹਲੇ। ਲੜਾਈ ਬਹੁਤ ਵੱਡੀ ਲੜਾਈ ਆ, ਕਿਉਂਕਿ ਜ਼ਮੀਨਾਂ ਦੀ ਲੜਾਈ ਆ, ਸਿਰ ਵੱਢਵੀਂ ਲੜਾਈ ਆ। ਇਸ ਕਰਕੇ ਇਹ ਜਿਹੜੀ ਲੜਾਈ ਆ, ਸਿਰ ਵੱਢਵੀਂ ਲੜਾਈ।
ਟਰੈਕਟਰ ਮਾਰਚ ਅੱਜ ਕੱਢਿਆ ਜਾ ਰਿਹਾ ਨਾ, ਇਹ ਇਹਨਾਂ ਦੀ ਲੈਂਡ ਪਾਲਿਸੀ ਦੇ ਵਿਰੋਧ ਦੇ ਵਿੱਚ ਕੱਢਿਆ ਜਾ ਰਿਹਾ।
ਠੀਕ ਹੈ।
ਔਰ ਸਰਕਾਰ ਤੋਂ ਜਿਹੜਾ ਇਹੋ ਲੈਂਡ ਪੂਲਿੰਗ ਪਾਲਿਸੀ ਆ, ਉਹਦੇ ਵਿੱਚ ਇੰਨੀਆਂ ਵੱਡਾ ਕਰਪਸ਼ਨ ਕਰਕੇ, ਮਤਲਬ ਕਿ ਇੰਨਾ ਵੱਡਾ ਹਾਲਾਤ ਮਾੜੇ ਕਰਕੇ ਕੱਢ ਰਹੀ ਆ ਕਿ ਕਿਸਾਨ ਦੀ ਜ਼ਮੀਨ ਹੜੱਪਣੀ ਆ ਔਰ ਕਿਸਾਨ ਨੂੰ 1 ਰੁਪਈਆ ਵੀ ਨਹੀਂ ਦੇਣਾ। ਇਸ ਕਰਕੇ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਦਾ ਇੰਨਾ ਜ਼ਿਆਦਾ ਵਿਰੋਧ ਆ। ਪਿਛਲੀ ਲੈਂਡ ਪੂਲਿੰਗ ਪਾਲਿਸੀ ਸੀਗੀ ਕਿ ਤਿੰਨ ਗੁਣਾ ਸਰਕਾਰੀ ਰੇਟ ਦੇਣਾ ਔਰ 80% ਲੋਕਾਂ ਦੀ ਸਹਿਮਤੀ ਲੈਣੀ। ਅੱਜ ਇਹਨਾਂ ਨੇ ਕਿਸੇ ਦੀ ਸਹਿਮਤੀ ਨਹੀਂ ਲਈ ਔਰ ਜਿਹੜੀ ਜ਼ਮੀਨ ਆ, ਉਹ ਧੱਕੇ ਨਾਲ ਅਕਵਾਇਰ ਕੀਤੀ ਜਾ ਰਹੀ ਆ, ਜਿਹਦਾ ਪੰਜਾਬ ਦੇ ਲੋਕ ਡਟ ਕੇ ਵਿਰੋਧ ਕਰਦੇ।
ਕਿੱਥੋਂ ਲੈ ਕੇ ਕਿੱਥੇ ਤੱਕ ਕੱਢਿਆ ਗਿਆ ਟਰੈਕਟਰ ਮਾਰਚ?
ਇਹ ਅੱਜ ਕੁੱਕੜ ਪਿੰਡ ਤੋਂ ਸ਼ੁਰੂ ਕਰਕੇ ਇੱਥੇ ਤੱਕ ਅਸੀਂ ਜਿਹੜਾ ਆ ਕੱਲੇ ਕੱਲੇ ਪਿੰਡਾਂ ਦੇ ਵਿੱਚ ਹੀ ਹੁੰਦੇ ਆਏ ਆ।
ਠੀਕ ਹੈ।
ਔਰ ਜਿਹੜੇ ਜਿਹੜੇ ਪਿੰਡ ਇਹਦੇ ਪੀੜਤ ਆ, ਉਹਨਾਂ ਪਿੰਡਾਂ ਦੇ ਵਿੱਚ ਵੀ ਰੋਸ ਮਾਰਚ ਕੱਢ ਕੇ ਹੁਣ ਪੁੱਡਾ ਦੇ ਦਫ਼ਤਰ ਮੂਹਰੇ ਆਏ।
ਠੀਕ ਹੈ।